ਜੀ, ਅੱਜ ਸੋਮਵਾਰ ਅਠਾਰਾਂ ਦਸੰਬਰ ਸੰਨ ਦੋ ਹਜ਼ਾਰ ਤੇਈ ਨਾਭਾ ਦੇ ਰਿਆਸਤੀ ਕਿਲ੍ਹੇ 'ਚ maharaja heera singh, ਜਿਹੜੇ ਕਿ ਧਰਮੀ ਰਾਜੇ ਸੀਗੇ ਔਰ ਹਰ ਧਰਮ ਦਾ ਸਤਿਕਾਰ ਕਰਦੇ ਸੀ, ਉਹਨਾਂ ਦਾ ਇੱਕ ਸੌ ਅੱਸੀਵਾਂ ਜਨਮ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਔਰ ਸੰਗਤ ਦੇ ਵਿੱਚ ਭਾਰੀ ਜੋਸ਼ ਹੈ ਜੀ ਔਰ ਸਕੂਲਾਂ ਦੇ ਬੱਚੇ, ਬਜ਼ੁਰਗ, ਸਾਡੀਆਂ ਮਾਤਾਵਾਂ ਹੁੰਮ ਹੁਮਾ ਕੇ ਪਹੁੰਚ ਰਹੇ ਨੇ। ਔਰ ਸੱਚੇ ਪਾਤਸ਼ਾਹ ਕਿਰਪਾ ਕਰੇ ਕਿ ਇਹ ਜਿਹੜਾ ਕਿਲ੍ਹਾ, ਰਿਆਸਤੀ ਕਿਲ੍ਹਾ, ਮੇਰਾ ਮਕਸਦ ਹੈ ਜੀ ਕਿ ਇਹਦੀ ਸਾਂਭ ਸੰਭਾਲ ਕੀਤੀ ਜਾਵੇ। ਔਰ ਪੰਜਾਬ ਸਰਕਾਰ, ਸਾਡੇ ਭੈਣ ਜੀ ਸਤਿਕਾਰਯੋਗ ਗੁਰਪ੍ਰੀਤ ਕੌਰ ਮਾਨ ਜੀ, ਸਾਡੀ ਕੈਬਨਿਟ, ਸਭ ਨੂੰ ਮੈਂ ਬੇਨਤੀ ਕੀਤੀ ਹੈ ਕਿ ਸੱਚੇ ਪਾਤਸ਼ਾਹ ਕਿਰਪਾ ਕਰੋ ਕਿ ਇਹ ਕਿਲ੍ਹਾ ਜਿਹੜਾ ਬਹੁਤ ਜਿਹੜਾ ਐ ਸਮਝ ਲਓ ਕਿ ਨਾਭਾ ਰਿਆਸਤ ਦੀ ਜਿਹੜਾ ਧੁਰਾ ਹੈ ਜੀ, ਇਹਦੀ ਸਾਂਭ ਸੰਭਾਲ ਬਹੁਤ ਜ਼ਰੂਰੀ ਹੈ। ਔਰ ਸੰਗਤ ਨੂੰ ਵੀ ਬੇਨਤੀ ਹੈ ਕਿ ਆਪਾਂ ਸਾਰੇ ਮਿਲ ਕੇ ਹੰਬਲਾ ਮਾਰੀਏ, ਜਿੱਥੇ maharaja heera singh ਜੀ ਨੂੰ ਯਾਦ ਕਰ ਰਹੇ ਹਾਂ ਔਰ ਨਾਲ ਦੀ ਨਾਲ maharaja ਦਮਨ ਸਿੰਘ ਜੀ ਨੂੰ, maharaja ਪ੍ਰਤਾਪ ਸਿੰਘ ਜੀ ਨੂੰ ਤੇ ਉਹਨਾਂ ਦੀ ਪੰਜਵੀਂ ਪੀੜ੍ਹੀ ਜਿਹੜੀ ਹੈ ਰਾਣੀ ਪ੍ਰੀਤੀ ਸਿੰਘ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਆ। ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਮੁੱਚੀ ਸੰਗਤ ਦਾ ਔਰ ਜਿਹੜੀ ਸੰਗਤ ਨੇ ਸਹਿਯੋਗ ਦਿੱਤਾ ਜੀ, ਪਿੰਡਾਂ 'ਚੋਂ ਸੰਗਤ ਬਹੁਤ ਆ ਰਹੀ ਹੈ, ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਇਸ ਤੋਂ ਇਲਾਵਾ ਹੋਰ ਕੌਣ ਕੌਣ ਆ ਰਹੇ ਨੇ?
ਐਮ ਐਲ ਏ ਸਾਹਿਬਾਨ ਆ ਰਹੇ ਨੇ ਜੀ। ਮੈਨੂੰ ਹੁਣ ਤੱਕ ਸਾਡੇ ਕੈਬਨਿਟ ਮੰਤਰੀ ਚੇਤਨ ਸਿੰਘ ਜੌੜੇ ਮਾਜਰਾ ਜੀ, ਉਹਨਾਂ ਦਾ ਫੋਨ ਆ ਗਿਆ, ਐਮ ਐਲ ਏ ਸਾਹਿਬਾਨ ਦਾ ਫੋਨ ਆ ਗਿਆ, ਬਾਕੀ ਜਿਵੇਂ ਜਿਵੇਂ ਆਈ ਜਾਣਗੇ ਸਾਰਾ। ਪਾਰਟੀ ਬਾਈ ਤੋਂ ਉੱਪਰ ਉੱਠ ਕੇ ਹੈ ਜੀ, ਇਹ ਮਕਸਦ ਇੱਕੋ ਹੀ ਹੈ ਜੀ ਕਿ maharaja heera singh ਜੀ ਨੂੰ ਯਾਦ ਕੀਤਾ ਜਾਵੇ ਔਰ ਉਹਨਾਂ ਦੀ ਜਿੱਡੀ ਕੰਟਰੀਬਿਊਸ਼ਨ ਆ, ਜਿੱਡਾ ਉਹਨਾਂ ਦਾ ਐਜ਼ ਬਤੌਰ maharaja ਉਹਨਾਂ ਦਾ ਕੱਦ ਹੈ ਕਿ ਉਹਨਾਂ ਦੇ ਮੁਤਾਬਕ ਜਿਸ ਤਰ੍ਹਾਂ ਇਹ ਕਿਲ੍ਹਾ ਬਣਾਇਆ ਗਿਆ ਸੀ, ਜਿਸ ਤਰ੍ਹਾਂ ਉਹਨਾਂ ਦੀ ਰਿਆਸਤ ਸੀਗੀ, ਕਿ ਉਸ ਤਰੀਕੇ ਨਾਲ ਲੋਕਾਂ ਨੂੰ ਲਾਮਬੰਦ ਕੀਤਾ ਜਾਵੇ, ਕਿਉਂਕਿ ਛੋਟੀ ਕਾਸ਼ੀ ਨਾਲ ਵੀ ਜਾਣਿਆ ਜਾਂਦਾ ਨਾਭਾ ਜੀ। ਛੋਟੀ ਕਾਸ਼ੀ ਯਾਨੀ ਕਿ ਹਰ ਧਰਮ ਦਾ ਸਤਿਕਾਰ, ਦਿੱਲੀ ਤੇ ਲਾਹੌਰ ਦਾ ਸੈਂਟਰ ਨਾਭਾ, ਔਰ ਇਹਨੂੰ ਅਣਗੌਲਿਆ ਕੀਤਾ ਗਿਆ ਜੀ। ਮੈਨੂੰ ਦੁੱਖ ਹੈ ਇਸ ਗੱਲ ਦਾ, ਪਰ ਹੁਣ ਮੈਂ ਪੰਜਾਬ ਸਰਕਾਰ ਬਤੌਰ ਐਮ ਐਲ ਏ ਔਰ ਕੇਂਦਰ ਸਰਕਾਰ ਸੈਂਟਰ ਗਵਰਨਮੈਂਟ ਨਾਲ ਵੀ ਗੱਲ ਕਰਕੇ ਇਹਦੀ ਸਾਂਭ ਸੰਭਾਲ ਦਾ ਵੱਡਾ ਉਪਰਾਲਾ ਕਰਾਂਗੇ। ਪਿਛਲੀਆਂ ਸਰਕਾਰਾਂ ਦੇ ਵਿੱਚ ਨਾ ਜਿਹੜੇ ਐਕਚੁਅਲੀ ਲੋਕ ਚੁਣੇ ਗਏ ਜੀ, ਉਹਨਾਂ ਦੇ ਵਿੱਚ will power ਨਹੀਂ ਸੀਗੀ, ਨਾ ਨਾ ਐਡੀ ਕੋਈ ਪੋਲੀਟੀਕਲੀ ਐਡਾ ਆਈ ਕਿਊ ਸੀਗਾ ਕਿ ਕੁਛ ਨਾ ਕੁਛ ਸੋਚਦੇ ਇਹਦੇ ਬਾਰੇ। ਤੇ ਹੁਣ ਇਹ ਤਾਂ ਉਹੀ ਦੱਸ ਸਕਦੇ ਆ ਜੀ। ਮੈਨੂੰ ਤਾਂ ਜੋ ਹੁਣ ਸੇਵਾ ਬਖਸ਼ੀ ਹੈ ਸੰਗਤ ਨੇ, ਤੇ ਮੈਂ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਉਪਰਾਲਾ ਕਰ ਰਿਹਾ ਜੀ।
मुझे बहुत खुशी है कि जो महाराज हीरा सिंह जी का जन्मदिन मनाया जा रहा है और उससे ज़्यादा खुशी ये है कि उनका परिवार नहीं बल्कि उनकी रियासत के लोग मिलके बना रहे हैं। उससे ज़्यादा बड़ी रिस्पेक्ट की क्या बात हो। आज हम मनाए तो हमारे तो पूर्वज हम मनाएंगे, पर रियासत के लोग मिलके बना रहे हैं, वो बहुत बड़ी बात है। और जिस तरह से आप देखते हैं कि यहाँ पे किले में अखंड पाठ साहब हुआ है, पता नहीं कितने सालों बाद यहाँ पर अखंड पाठ हुआ होगा। तो इसको देखते हुए मैं बहुत नाभा शाही परिवार की ओर से अपने एम एल ए देवमान जी का बहुत शुक्रिया करना चाहती हूँ कि जैसे उन्होंने इस किले में वापस जान फूंकी और जिस हिसाब से संगत आई है, यहाँ पे इतने बच्चे आए हैं, ये देख के मन में इतना अच्छा लग रहा है कि आज भी maharaja heera singh जी को इतना याद किया जाता है। वही बिल्कुल, तो ये ये देख के हमें मन में बहुत गर्व फील हो रहा है कि आज हम उनके परिवार से हैं कि जिन हमारे पूर्वजों को इतना मान सम्मान और इतना अच्छे से याद किया जाता है।
ਬਹੁਤ ਵਧੀਆ ਉਪਰਾਲਾ, ਇਹ 'ਚ ਦੇਵਮਾਨ ਜੀ ਦਾ ਬਹੁਤ ਵੱਡਾ ਰੋਲ ਆ, ਕਿਉਂ ਪਹਿਲੋਂ ਵੀ ਐਮ ਐਲ ਏ ਕਈ ਰਹੇ ਪਰ ਕਿਸੇ ਨੇ ਉਪਰਾਲਾ ਨਹੀਂ ਕੀਤਾ ਵੀ ਇਹਨਾਂ ਨੂੰ ਯਾਦ ਕੀਤਾ ਜਾਵੇ।
ਤੇ ਸਾਰੇ ਹੀ ਅੱਜ ਐਮ ਐਲ ਏ ਸਾਹਿਬਾਨ ਆ ਰਹੇ ਨੇ, ਮੰਤਰੀ ਸਾਹਿਬ ਵੀ ਆਉਣਗੇ। ਗੁਰਪ੍ਰੀਤ ਨੇ ਆਉਣਾ ਸੀ, ਉਹ ਥੋੜ੍ਹਾ ਜਿਹਾ ਰੁਝੇਵਿਆਂ ਕਰਕੇ ਨਹੀਂ ਆ ਸਕੇ। ਤੇ ਬਹੁਤ ਵਧੀਆ ਜਿਹੜਾ ਨਾਭੇ ਵਾਲਿਆਂ ਦਾ ਇੱਕ ਨਾਂ ਆ, ਉਹ ਵਿਰਾਸਤ ਤੇ ਨਾਭਾ ਦੇ ਨਾਂ ਤੇ ਜ਼ਿਆਦਾ ਜਾਣਿਆ ਜਾਂਦਾ ਸੀ। ਤੇ maharaja ਪਟਿਆਲੇ ਜਿੱਡਾ ਹੀ ਇਹਨਾਂ ਦੀ ਰਿਆਸਤ ਸੀ। ਤੇ ਬੜੀ ਵਧੀਆ ਗੱਲ ਆ ਵੀ ਆਪਣੇ ਮਹਾਰਾਜ ਨੂੰ, ਪੁਰਖਿਆਂ ਨੂੰ ਯਾਦ ਕਰਨਾ ਇੱਕ ਵਧੀਆ ਬੰਦਾ ਹੀ ਕਰ ਸਕਦਾ।
ਨਾਭਾ ਰਿਆਸਤ ਦੇ maharaja heera singh ਜੀ ਦਾ ਜਿਹੜਾ ਅੱਜ ਇੱਕ ਸੌ ਅੱਸੀਵਾਂ ਜਨਮ ਦਿਹਾੜਾ ਇੱਥੇ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ, ਤੇ ਇਸ ਮੌਕੇ ਤੇ ਮੈਂ ਸਮੁੱਚੇ ਸ਼ਹਿਰ ਵਾਸੀਆਂ ਨੂੰ ਤੇ ਆਪਣੇ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ, ਕਿਉਂਕਿ maharaja heera singh ਜੀ ਇੱਕ ਸੱਚ ਦੇ ਮਾਰਗ ਤੇ ਚੱਲਣ ਵਾਲੇ ਇਨਸਾਨ ਸਨ ਤੇ ਧਰਮੀ ਰਾਜ ਸਨ, ਤੇ ਜਿਨ੍ਹਾਂ ਨੇ ਹਮੇਸ਼ਾ ਜਿਹੜਾ ਆਪਣਾ ਰਾਜ ਸੀਗਾ ਵਧੀਆ ਕਰਿਆ, ਤੇ ਜਿਨ੍ਹਾਂ ਦੇ ਰਾਜ ਤੋਂ ਲੋਕ ਹਮੇਸ਼ਾ ਖੁਸ਼ੀ ਰਹੇ ਖੁਸ਼ ਰਹੇ ਨੇ। ਤੇ ਮੈਂ ਇਸ ਮੌਕੇ ਤੇ ਦੁਬਾਰਾ ਫੇਰ ਸਮੁੱਚੇ ਪੰਜਾਬ ਵਾਸੀਆਂ ਨੂੰ ਤੇ ਨਾਭਾ ਰਿਆਸਤ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਉਪਰਾਲੇ ਨੂੰ ਕਿਵੇਂ ਦੇਖਦੇ ਹੋ?
ਜੀ ਦੇਖੋ, ਬਹੁਤ ਵਧੀਆ ਉਪਰਾਲਾ, ਤੇ ਸਾਨੂੰ ਇਹ ਇਹੋ ਜਿਹੇ ਜਿਹੜੇ ਸਮਾਗਮ ਤੇ ਪਹਿਲੀਆਂ ਸਰਕਾਰਾਂ ਨੂੰ ਮਨਾਉਣ ਦੀ ਲੋੜ ਸੀ।
maharaja heera singh ਇੱਕ ਧਰਮੀ ਰਾਜੇ ਸੀਗੇ। ਧਰਮ ਦੇ ਵਿੱਚ ਉਹਨਾਂ ਦਾ ਬਹੁਤ ਵਿਸ਼ਵਾਸ ਸੀਗਾ। ਹਰ ਇੱਕ ਧਰਮ ਦਾ ਉਹ ਇੱਜ਼ਤ ਕਰਦੇ ਸੀ ਤੇ ਹਰ ਇੱਕ ਧਰਮ ਦੇ ਜੋ ਲੋਕ ਸੀਗੇ ਉਹਨਾਂ ਨੂੰ ਬਹੁਤ ਪਿਆਰ ਤੇ ਸਤਿਕਾਰ ਦਿੰਦੇ ਸੀ। ਅੱਜ ਨਾਭੇ ਵਿੱਚ ਇੱਕ ਸੌ ਅੱਸੀਵਾਂ ਜਨਮ ਦਿਹਾੜਾ ਉਹਨਾਂ ਦਾ ਸੰਗਤਾਂ ਵੱਲੋਂ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਤੇ ਜਿਹੜਾ ਉਪਰਾਲਾ ਸਾਰਾ ਜਿਹੜਾ ਕੀਤਾ ਗਿਆ ਵੱਧ ਉਹਦਾ ਗੁਰਦੇਵ ਸਿੰਘ ਜੀ ਦੇਵਮਾਨ ਜੋ ਹਲਕੇ ਦੇ ਐਮ ਐਲ ਏ ਨੂੰ ਉਹਨੇ ਕੀਤਾ ਹੈਗਾ। ਸੋ ਸੰਗਤਾਂ ਨੂੰ, ਸਮੁੱਚੀ ਸੰਗਤ ਨੂੰ ਮੈਂ ਆਪਣੇ ਵੱਲੋਂ, ਸਮੁੱਚੀ ਬਾਰ ਐਸੋਸੀਏਸ਼ਨ ਵੱਲੋਂ maharaja heera singh ਦੇ ਜਨਮ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ। ਜਿਹੜੇ ਮਤਲਬ ਬਹੁਤ ਜੇ ਇਸ ਗੱਲ ਦੇ ਜਿਵੇਂ maharaja ਹੀਰਾ ਇੱਕ ਸੌ ਅੱਸੀਵਾਂ ਜਨਮ ਦਿਨ ਆ, ਹਾਂ ਬੱਚਿਆਂ ਨੂੰ ਨਹੀਂ ਪਤਾ ਕਿ maharaja heera singh ਕੌਣ ਸੀ, ਜਦੋਂ ਇੱਥੇ ਆਉਣਗੇ ਉਹਨਾਂ ਨੂੰ ਪਤਾ ਲੱਗੂਗਾ ਕਿ maharaja heera singh ਕੌਣ ਸੀ।
ਮੈਂ ਪਹਿਲਾਂ ਸਾਡੇ ਸਾਰੇ ਨਾਭੇ ਦੇ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਖਾਸ ਕਰਕੇ ਐਮ ਐਲ ਏ ਦੇਵ ਮਾਨ ਸਾਹਿਬ ਦਾ, ਜਿਨ੍ਹਾਂ ਨੇ ਉਪਰਾਲਾ ਕਰਕੇ ਇਹ ਦੂਜੀ ਵਾਰ ਸਾਡੇ ਨਾਭੇ ਦੇ ਵਿੱਚ ਇਹ ਪ੍ਰੋਗਰਾਮ ਔਰਗਨਾਈਜ਼ ਕੀਤਾ। ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਇਸ ਤਰ੍ਹਾਂ ਉਪਰਾਲੇ ਨਾਲ ਜਿਹੜੇ ਨੌਜਵਾਨ ਪੀੜ੍ਹੀ ਨੂੰ ਵੀ ਸੇਧ ਮਿਲਦੀ ਹੈ ਜੀ ਇਤਿਹਾਸ ਬਾਰੇ?
ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਅਸੀਂ ਮੈਨੂੰ ਲੱਗਦਾ ਵੀ ਇਹ ਨਾਭੇ ਦੇ ਇਤਿਹਾਸ 'ਚ ਪਹਿਲੀ ਵਾਰ ਇਹ ਚੀਜ਼ਾਂ ਮਨਾਈਆਂ ਜਾ ਰਹੀਆਂ ਨੇ। ਇਹ ਕਿਲ੍ਹਾ ਦੇਖੋਗੇ ਤੁਸੀਂ ਆਲੇ ਦੁਆਲੇ, ਇੱਕ ਸਾਡੇ ਨਾਭੇ ਦੀ ਵਿਰਾਸਤ ਹੈ, ਇਹਨੂੰ ਸਾਂਭਣਾ ਚਾਹੀਦਾ। ਅਸੀਂ ਉਰੇ ਆਉਂਦੇ ਹਾਂ, ਦੇਖਦੇ ਹਾਂ, ਘੱਟੋ ਘੱਟ ਇਹਦਾ ਹੁਣ ਇਹ ਗੱਲ ਆਪਾਂ ਸੋਚਦੇ ਤਾਂ ਹੈਗੇ ਹਾਂ ਵੀ ਹਾਂ ਆਪਾਂ ਇਹਨੂੰ ਆਪਾਂ ਬਚਾਈਏ ਜੋ ਸਾਡਾ ਵਿਰਸਾ ਹੈਗਾ।